ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰ ਭਲਾ ਹੋ ਭਲਾ ਗਊ ਸੇਵਾ ਦਾਨ ਪਿੰਡ ਰਟੌਲ ਰੋਹੀ ਦੇ ਵਿੱਚ, ਜ਼ਿਲ੍ਹਾ ਮੋਗਾ, ਪਿੰਡ ਖੋਸਾ ਪਾਂਡੋਕੇ। ਮਾਂ ਜੀ ਮਨਜੀਤ ਕੌਰ ਜਰਮਨੀ ਦੇ ਵਿੱਚ ਪੱਕੇ ਤੌਰ ਤੇ ਰਹਿ ਰਹੇ ਨੇ। ਉਹ ਆਪਣੇ ਕੋਲ ਇੱਥੇ ਪਹੁੰਚੇ ਪਿੰਡ ਰਟੌਲਾਂ ਦੇ ਵਿੱਚ। ਵੀਰਾ ਗੁਰਮੀਤ ਸਿੰਘ ਆ ਮਾਂ ਜੀ ਦਾ ਭਤੀਜਾ, ਉਹਨਾਂ ਨਾਲ ਆਪਣੀ ਚਲੋ ਗੱਲਬਾਤ ਹੋਈ ਸੀਗੀ। ਉਹ ਆਪਣੇ ਕੋਲੇ ਇੱਥੇ ਪਿੰਡ ਪਹੁੰਚੇ, ਕਾਫੀ ਲੰਮਾ ਸਮਾਂ ਆਪਣੇ ਕੋਲੇ ਬੈਠੇ, ਮਾਂ ਜੀ ਨਾਲ ਗੱਲਬਾਤ ਹੋਈ। ਸੋ ਬਹੁਤ ਵਧੀਆ ਲੱਗਾ ਉਹਨਾਂ ਨੂੰ ਗੱਲਬਾਤ ਕਰਕੇ, ਮਿਲ ਕੇ। ਵੀਰਾ ਗੁਰਮੀਤ ਵੀ ਪਹੁੰਚਿਆ ਸੀ। ਆਪਾਂ ਬਹੁਤ ਬਹੁਤ ਸਾਡੀ ਸਾਰੀ ਟੀਮ ਵੱਲੋਂ ਤਹਿ ਦਿਲੋਂ ਤੇ ਧੰਨਵਾਦ ਕਰਦੇ ਹਾਂ ਮਾਂ ਜੀ ਦੇ ਇੱਥੇ ਪਹੁੰਚਣ ਤੇ ਪਿੰਡ ਰਟੌਲਾਂ ਦੇ ਵਿੱਚ। ਉਹਨਾਂ ਨੇ ਆਪਣੇ ਕੋਲੇ 32,000 ਰੁਪਏ ਦੀ ਗਊ ਸੇਵਾ ਦਾਨ ਦੇ ਵਿੱਚ ਹਿੱਸਾ ਪਾਇਆ ਉਹਨਾਂ ਨੇ, ਜਿਹਦੇ ਵਿੱਚ ਕਿ 30,000 ਰੁਪਏ ਦੀ ਮਾਂ ਜੀ ਨੇ ਇੱਟ ਦੀ ਸੇਵਾ ਕੀਤੀ। ਸੋ 2000 ਰੁਪਏ ਇੱਥੇ ਗਊਆਂ ਦੇ ਗੁੜ ਦੇ ਲਈ ਸੇਵਾ ਕਰਕੇ ਗਏ। ਸੋ ਆਪਾਂ ਜਿਸ ਵੀ ਸ਼ਰਧਾ ਤੇ ਭਾਵਨਾ ਨੇ ਮਾਂ ਜੀ ਨੇ ਸੇਵਾ ਕੀਤੀ, ਉਹਨਾਂ ਦੀ ਸ਼ਰਧਾ ਤੇ ਭਾਵਨਾ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਪਰਮਾਤਮਾ ਦਿਨ ਰਾਤ ਤਰੱਕੀ ਚੌਗਣੀ ਬਖਸ਼ੇ ਉਹਨਾਂ ਨੂੰ। ਹੋਰ ਵੀ ਮਾਂ ਜੀ ਕਹਿੰਦੇ ਸੀ ਕਿਸੇ ਚੀਜ਼ ਦੀ ਜਦੋਂ ਵੀ ਲੋੜ ਏ, ਕੰਮ ਚੱਲਿਆ ਤੇ ਸਾਨੂੰ ਜ਼ਰੂਰ ਵੀਰੇ ਗੁਰਮੀਤ ਨਾਲ ਗੱਲ ਕਰਿਓ ਜੀ। ਹੋਰ ਜਿੰਨੇ ਵੀ ਵੀਰ ਸਾਨੂੰ ਮੇਰੇ ਪਿੰਡ ਰਟੌਲ ਰੋਹੀ ਤੋਂ ਸਪੋਰਟ ਕਰਦੇ ਆ ਜਾਂ ਸਾਨੂੰ ਆਸੇ-ਪਾਸੇ ਜਿੰਨੇ ਵੀ ਸਾਡੇ ਨਗਰ ਆ, ਜਿੰਨੇ ਭਰਾ ਸਾਡੇ ਨਾਲ ਜੁੜੇ ਹੋਏ ਆ ਫੇਸਬੁੱਕ ਤੇ, WhatsApp ਤੇ, ਹੋਰ ਜਿੰਨੇ ਵੀ ਭਰਾਵਾਂ ਨੇ ਇੱਥੇ ਹਿੱਸਾ ਪਾਇਆ, ਸਾਡੀਆਂ ਵੀਡੀਓ ਚੰਗੀਆਂ ਤੇ ਵਧੀਆ ਲੱਗਦੀਆਂ। ਆਪਾਂ ਬੇਸਹਾਰਾ ਤੇ ਬੇਜ਼ਬਾਨੀਆਂ ਦੇ ਲਈ ਰੋਡ ਐਕਸੀਡੈਂਟ ਤੇ ਕੰਮ ਕਰਦੇ ਹਾਂ। ਸਾਡੀਆਂ ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ, ਵੀ ਕਿਸੇ ਦਾਨੀ ਭਰਾ ਸੱਜਣ ਤੱਕ ਪਹੁੰਚ ਜਾਣ, ਵੀ ਕੋਈ ਦਾਨ ਕਰਨਾ ਚਾਹੁੰਦਾ ਹੋਵੇ ਗਊਆਂ ਦੇ ਪ੍ਰਤੀ ਤੇ ਸੋ ਜ਼ਰੂਰ ਵੀਰ ਕੋਈ ਦਾਨ ਕਰ ਸਕਦਾ ਏ। ਹੋਰ ਜਿੰਨੇ ਵੀ ਭਰਾ ਸਾਡੇ ਨਾਲ NRI ਭਰਾ ਵੀ ਜੁੜੇ, ਆਪਾਂ ਬਾਈ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਤੇ ਧੰਨਵਾਦ ਕਰਦੇ ਹਾਂ। ਹੋਰ ਜਿੰਨੇ ਭਰਾ ਸਾਡੇ ਇੰਸਟਾਗ੍ਰਾਮ, ਫੇਸਬੁੱਕ ਤੇ ਵੇਖਦੇ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।